ਹੈਲੋ ਹਾਂਜੀ, sat Shree aakal ji ਤੁਹਾਨੂੰ ਸਾਰਿਆਂ ਨੂੰ। Gurleen Mehra vlog channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜੀ ਆਪਣੀ ਗੁਰਲੀਨ ਨੂੰ ਸੀਗੀ ਛੁੱਟੀ ਜੀ। ਅੱਜ ਗੁਰਲੀਨ ਨੇ ਸਫਾਈਆਂ ਕੀਤੀਆਂ ਜੀ ਤੇ ਸ਼ਾਮ ਨੂੰ ਆ ਗਈ ਜੀ ਹਨੇਰੀ। ਇਹਦੇ ਨਾਲ ਤਾਂ ਉਹ ਗੱਲ ਹੋਈ ਜਿਵੇਂ ਕਹਿੰਦੇ ਤੇ ਜਿਸ ਦਿਨ ਸਫਾਈਆਂ ਕਰੋ ਉਸ ਦਿਨ ਮੀਂਹ ਹਨੇਰੀ ਆ ਜਾਂਦੀ ਹੈ, ਨਹੀਂ ਆ ਜਾਂਦੇ ਜੀ ਪ੍ਰਾਹੁਣੇ ਜਿਸ ਦਿਨ ਨਾ ਸਫਾਈ ਕਰੋ ਜੀ।
ਦੱਸੋ ਜੀ ਸਾਰੇ ਆਪਣੇ ਕਿੱਦਾਂ ਦਾ ਮੌਸਮ ਹੈਗਾ? ਕਿ ਸਾਰੇ ਆਪਣੇ
ਲਫਾਫੇ ਉੱਡਦੇ ਆ ਜਿਵੇਂ ਪਤੰਗ ਉੱਡ ਰਹੇ ਹੁਣ।
ਬਣ ਤਾਂ ਰਹੀ ਨਹੀਂ ਉਹਦੇ ਚਿੱਟਾ ਚਿੱਟਾ ਵਾ।
ਕੁੱਤਾ ਦੇਖ।
ਮੇਰੀ ਟੋਪੀ ਉੱਡ ਗਈ।
ਕਾਲੂ ਆ ਵੇਖ ਕੇ। ਹਾਏ ਹਾਏ, ਜਿਹਨੇ ਦੇਖੀ ਕਿਵੇਂ ਲਫਾਫੇ ਅੰਦਰ ਆਈ ਜਾਂਦੇ ਆ। ਦੇਖੋ ਜੀ ਗਾਇਸ, ਸਾਡੇ ਅੰਦਰ ਸਾਰੇ ਲਫਾਫੇ ਆਈ ਜਾਂਦੇ, ਬਾਹਲਾ ਮੈਂ ਅੰਦਰ ਨੂੰ ਲੈ ਕੇ ਗਈ।
ਗੁਰਲੀਨ, ਮੈਂ ਅਖਬਾਰ ਡਾਇਆ, ਉਹ ਉੱਤੇ ਪਹੁੰਚ ਗਿਆ ਅਖਬਾਰ। ਦੇਖਿਆ ਜੀ ਮੈਂ।
ਉਵੇਂ ਲੱਗ ਰਿਹਾ ਫੁੱਲ ਫੁੱਲ ਫੁੱਲ, it's flower.
ਮੈਂ ਅਖਬਾਰ ਉੱਡ ਗਿਆ ਸੀ।
ਓਏ, ਉੱਪਰ ਜਹਾਜ਼ ਉੱਡ ਰਿਹਾ ਹੈ, ਮਤਲਬ ਬਾਜ਼ ਆ ਰਹੀ ਹੈ ਅਜੀਬ ਤਰੀਕੇ।
ਮੈਂ ਚੁੰਨੀ ਦੇ ਸਕਦਾ।
ਓਏ, ਬੜਾ ਹੋ ਜਾ। ਮੈਂ ਸਾਰੀ ਲਿਬੜੀ ਜਾਊਂਗੀ।
ਮੇਰੀ ਚਿੱਟੀ ਗਲੀਨ, ਮੇਰੀ ਚਿੱਟੀ ਟੋਪੀ ਵੀ ਉੱਡ ਗਈ। ਮੈਂ ਉੱਥੇ ਖੜਾ ਔਰ ਰੱਬ ਚਿੱਟੀ ਟੋਪੀ ਢਾਹ ਕੇ ਲੈ ਗਿਆ।
ਆ ਦੇ ਕਿਵੇਂ ਰੋੜੀ ਲੱਗੀ ਦਰਾਂ ਮੂਹਰੇ।
ਜਿਵੇਂ ਫੜ ਲੈ, ਮੇਰੀ ਪਾਥੀਆਂ ਉੱਡ ਗਈਆਂ।
ਕਿਹੜੀਆਂ ਪਰ?
ਓਹੋ।
ਹਾਂਜੀ, ਆਪਾਂ ਪਿੱਛੋਂ ਗੇਟ ਲਾਇਆ ਸੀ ਕਿਉਂਕਿ ਆਪਾਂ ਸਫਾਈਆਂ ਕੀਤੀਆਂ, ਮੈਂ ਕਿਹਾ ਅੰਦਰ ਬਾਹਲੀ ਮਿੱਟੀ ਘੱਟਾ ਆਊਗਾ, ਪਰ ਫਿਰ ਵੀ ਜੀ ਬਹੁਤ ਮਿੱਟੀ ਘੱਟਾ ਤਾਂ ਫਿਰ ਵੀ ਆ ਗਿਆ ਪਿੱਛੋਂ ਗੇਟ ਲਾਉਣ ਕਰਕੇ ਵੀ। ਅਤੇ ਬਹੁਤ ਜ਼ਿਆਦਾ ਜੀ ਦੇਖੋ ਜੀ ਕਿੰਨਾ ਨੁਕਸਾਨ ਹੁੰਦਾ ਨਾ। ਆਪਣੇ ਤਾਂ ਫਿਰ ਵੀ ਹਜੇ ਇੰਨੀ ਹਵਾ ਨਹੀਂ ਨਾ, ਹਨੇਰੀ ਦਾ ਪਤਾ ਨਹੀਂ ਚੱਲ ਰਿਹਾ ਜੀ। ਬਾਜ਼ਾਰ 'ਚ ਤਾਂ ਕਹਿੰਦੇ ਬਾਹਲਾ ਬੁਰਾ ਹਾਲ ਸੀ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ।
ਅਰੇ ਹੋਏ,
ਮੈਂ ਇਤਨੀ ਬਾਤ
ਲਿਆ ਮੈਂ ਫੜਦੀ ਆ, ਰੱਖ ਦੇ ਨੀਚੇ।
ਗਾਇਸ, ਸਾਡੇ ਗਮਲੇ ਜਿਹੜੇ ਆ ਟੁੱਟ ਗਿਆ ਹੈ।
ਆਤੇ ਕੰਮ ਕਰ ਚੱਕਿਆ ਜਾਊ।
ਇਟਸ ਪਰੇ ਹੋ ਜਾ।
ਨਹੀਂ
ਆ ਤਾਂ ਭਾਰਾ ਵਾ ਇਹ ਨਹੀਂ, ਇਹ ਨਹੀਂ ਡਿੱਗਦਾ ਹੈਗਾ, ਮੈਨੂੰ ਚੱਕਿਆ ਨਹੀਂ ਗਿਆ ਹੈਗਾ। ਤੂੰ ਕਰਦੇ ਹਾਂ।
ਗਾਇਸ, ਅਸੀਂ ਇਹ ਸੋਚਿਆ ਕਿ ਜੇ ਉਹ ਉੱਪਰ ਲੱਗੀ ਰਹੀ ਆ, ਭਾਵੇਂ ਜਿੰਨਾ ਮਰਜ਼ੀ ਭਾਰੀ ਹੈ ਚਾਹੇ ਨਹੀਂ, ਉਹ ਮਤਲਬ ਉਹਨਾਂ
ਖਿੱਚ ਦੇ, ਖਿੱਚ ਦੇ।
ਤੂੰ ਅੰਦਰ ਹੀ ਰਹਿ
ਤੋਰੇ ਅੱਜ ਹੈ ਦੱਬ ਦੇ ਦੇ ਤੇਰਾ
भाई मेरा अच्छा भी हो रहा है, पर मेरा गमला टूट गया, मुझे बहुत दुख हो रहा है। मैं गमला का नहीं ਤੂੰ ਭੇਜੇ ਹੋਣਗੇ YouTube ਤੇ।
ਖਾ ਦੇ। ਓਹੋ,
ਨਾਲੇ ਤੂੰ ਕਰ ਸੀ ਵੀ ਦਿੱਤਾ ਹੈ ਉਹਨੇ।
ਆ ਵੀਡੀਓ ਚੱਲ ਰਹੀ ਆ।
ਲਓ ਮੇਰੀ ਵੀਡੀਓ ਬਣਾ ਦੇ। ਅੱਜ ਜੀ ਨਾ ਗੁਰਲੀਨ ਨੇ ਕੀਤੀ ਸੀ ਸਫਾਈ। ਜਿਵੇਂ ਕਹਿੰਦੇ ਨਹੀਂ ਹੁੰਦੇ, ਜਿਸ ਦਿਨ ਸਫਾਈ ਕਰੋ ਉਸ ਦਿਨ ਮੀਂਹ ਹਨੇਰੀ ਆ ਜਾਂਦੀ, ਜਿਸ ਦਿਨ ਨਾ ਕਰੋ ਉਸ ਦਿਨ ਪ੍ਰਾਹੁਣੇ ਆ ਜਾਂਦੇ ਆ। ਅੱਜ ਤਾਂ ਜੀ ਸਾਡੇ ਨਾਲ ਐਂ ਹੋਇਆ। ਗੁਰਲੀਨ ਨੂੰ ਅੱਜ ਸੀਗੀ ਛੁੱਟੀ, ਇਹ ਕਹਿੰਦੀ ਮੰਮੀ ਸਫਾਈਆਂ ਮੈਂ ਕਰੂੰ। ਅੱਜ ਇਹਨੇ ਸਾਰੀਆਂ। ਹਾਂਜੀ, ਅੱਜ ਹੈਗੀ ਜੀ ਸਾਡੇ ਬਹੁਤ ਜ਼ਿਆਦਾ ਹਨੇਰੀ ਆ ਗਈ। ਅੱਜ ਸੀਗੀ ਗੁਰਲੀਨ ਨੂੰ ਛੁੱਟੀ ਜੀ, ਅੱਜ ਇਹਨੇ ਕਰੀਆਂ ਸਫਾਈਆਂ। ਕਹਿੰਦੀ ਮੰਮੀ ਅੱਜ ਸਫਾਈਆਂ ਮੈਂ ਕਰੂੰ। ਇਹਨੇ ਆਪਣੀ ਪਸੰਦ ਦੀ ਜੀ ਚਾਦਰ ਵਿਛਾਈ ਅੱਜ, ਬੈੱਡ ਸ਼ੀਟ। ਅੱਜ ਇਹਦੇ ਨਾਲ ਇਹੋ ਗੱਲ ਹੋਈ, ਜਿਵੇਂ ਕਹਿੰਦੇ ਨੀ ਹੁੰਦੇ, ਜਿੱਦਣ ਕਰੋ ਸਫਾਈਆਂ ਉਸ ਦਿਨ ਆ ਜਾਂਦੀ ਮੀਂਹ ਹਨੇਰੀ, ਜਿਸ ਦਿਨ ਨਾ ਕਰੋ ਉਸ ਦਿਨ ਆ ਜਾਂਦੇ ਪ੍ਰਾਹੁਣੇ। ਅੱਜ ਜੀ ਗੁਰਲੀਨ ਨਾਲ ਐਵੇਂ ਹੀ ਹੋਇਆ। ਅੱਜ ਗੁਰਲੀਨ ਨੇ ਕਰੀ ਸਫਾਈ ਸਫਾਈ ਤੇ ਅੱਜ ਆ ਗਈ ਜੀ ਹਨੇਰੀ। ਨਵ ਬਣਾ ਵੀਡੀਓ ਤੇ ਨਵ ਭੱਜਦਾ ਡਰਦਾ, ਉਹਨੂੰ ਇਹ ਸੀ ਕਿ ਤੂੰ ਉੱਪਰੋਂ ਸਾਡਾ ਗਮਲਾ ਨਾ ਗਿਰ ਜਾਵੇ ਇੱਥੋਂ।
ਇਹ ਆਪਦੀ ਵੀਡੀਓ ਬਣਾਈ ਜਾਂਦਾ।
ਦੇਖੋ ਜੀ ਰੱਬ ਦੇ ਰੰਗ ਹਨਾ, ਪਹਿਲੋਂ ਕਿੰਨੀ ਮੀਂਹ ਹਨੇਰੀ ਤੂਫਾਨ ਸੀ ਤੇ ਹੁਣ ਇੱਕਦਮ ਹੀ ਸਾਫ਼ ਹੋ ਕੇ ਜੀ ਕਿੰਨੀ ਧੁੱਪ ਨਿਕਲੀ, ਐਨ ਮੌਸਮ ਸਾਫ਼ ਹੋ ਗਿਆ ਜੀ। ਪਹਿਲੋਂ ਮੀਂਹ ਹਨੇਰੀ ਕਰਕੇ ਜੀ ਆਪਾਂ ਦਰਵਾਜ਼ੇ ਬਾਰੀਆਂ ਸਾਰੀਆਂ ਲਾ ਗਏ ਸੀਗੇ ਤੇ ਉਹਦੇ ਕਰਕੇ ਨਾ ਹੁਣ ਬਹੁਤ ਜ਼ਿਆਦਾ ਗਰਮੈਸ਼ ਹੋ ਗਈ। ਮੈਂ ਕਿਹਾ ਚਲੋ ਆਪਾਂ ਨਾ ਹੁਣ ਖਿੜਕੀਆਂ ਦਰਵਾਜ਼ੇ ਖੋਲ੍ਹ ਲਿਆਉਂਦੇ ਹਾਂ, ਥੋੜ੍ਹਾ ਮੌਸਮ ਠੰਡਾ ਹੋ ਗਿਆ ਤੇ ਨਾਲੇ ਅੰਦਰ ਵੀ ਨਾ ਠੰਡਾ ਹੋ ਜਾਊਗਾ। ਪਹਿਲਾਂ ਬਹੁਤ ਸੇਕ ਮਾਰਨ ਲੱਗ ਗਿਆ ਸੀ ਜੀ ਲੌਕ ਕਰਨ ਕਰਕੇ, ਤੇ ਚਲੋ ਹੁਣ ਆਪਾਂ ਮੈਂ ਕਿਹਾ ਖੋਲ੍ਹ ਲਿਆਉਂਦੇ ਹਾਂ ਜੀ, ਹਵਾ ਫਿਰ ਜੂਗੀ ਜੀ। ਦੇਖੋ ਜੀ ਮੀਂਹ ਤੋਂ ਬਾਅਦ ਕਿੰਨਾ ਸਾਰਾ ਸਾਫ਼ ਸਾਫ਼ ਹੋ ਗਿਆ, ਸਾਰੇ ਘਰ ਕਿੰਨੇ ਚਮਕਣ ਲੱਗ ਗਏ ਜੀ, ਕਿੰਨੇ ਸੋਹਣੇ ਲੱਗਣ ਲੱਗ ਗਏ ਜੀ। ਵਧੀਆ ਲੱਗਦਾ ਨਾ, ਮੌਸਮ ਬਹੁਤ ਸੋਹਣਾ ਹੋ ਗਿਆ ਜੀ, ਘਰ ਵੀ ਐਨ ਸਾਫ਼ ਸਾਫ਼ ਲੱਗਦੇ ਆ ਜੀ। ਪਹਿਲੋਂ ਮੀਂਹ ਇੰਨਾ ਤੇਜ਼ ਆ ਕੇ ਹਟਿਆ ਜੀ, ਹੁਣ ਦੁਬਾਰਾ ਫੇਰ ਕਣੀਆਂ ਮੋਟੀਆਂ ਮੋਟੀਆਂ ਫੇਰ ਆ ਗਈਆਂ ਜੀ। ਬਹੁਤ ਜ਼ਿਆਦਾ ਮੀਂਹ ਫੇਰ ਆਊਗਾ ਲੱਗਦਾ ਜੀ, ਬਹੁਤ ਜ਼ਿਆਦਾ ਕਣੀਆਂ ਆਉਣ ਲੱਗ ਗਈਆਂ।
ਇੱਕ ਜਿਉਂਦਾ।
ਇਹ ਵੀ ਤੇ ਜਿਉਂਦਾ ਵਾ, ਆਦੇ ਉੱਥੋਂ ਡਿੱਗਿਆ ਵਾ ਨਾ।
ਹਾਂਜੀ, ਇਹ ਮਰ ਗਿਆ ਹੁਣ। ਪਹਿਲਾਂ ਸਾਹ ਆ ਰਹੇ ਸੀ, ਹੁਣ ਮਰ ਗਿਆ। ਦੇਖ।
ਲਾ ਤੂੰ ਵਿਚਾਰਾ ਅੰਦਰ ਕਰਨ ਤੋਂ ਅੰਦਰ ਹੋ ਜਾਂਦਾ।
ਮਰ ਗਿਆ ਵਿਚਾਰਾ।
ਨਵ ਨਾ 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 ਨਵ ਨਾ।
ਕਾਹਦੇ ਬੱਚੇ ਸੀ ਮਾਂ?
ਉਹ ਘੁ- ਪਤਾ ਨਹੀਂ ਕਾਹਦੇ ਘੁੱਗੀ ਘਾਗੀ ਦੇ ਸੀਗੇ, ਪਤਾ ਨਹੀਂ ਕਾਹਦੇ ਸੀਗੇ। ਟੁੱਟ ਗਏ ਟਾਹਣੇ ਟਾਹਣੇ। ਹਾਂ, ਆ ਵੀ ਦੇਖ ਲੈ, ਐਡਾ ਵੱਡਾ ਡਿੱਗ ਗਿਆ।
ਹਾਂਜੀ, ਫੇਰ ਰਾਤ ਨੂੰ ਫੇਰ ਬਹੁਤ ਤੇਜ਼ ਮੀਂਹ ਆ ਗਿਆ। ਆਪਣੇ ਤਾਂ ਜੀ ਪਹਿਲੀ ਨਹੀਂ ਦੋ ਦਿਨ ਲੇਟ ਲਾਈਟ ਆ ਰਹੀ ਸੀਗੀ ਤੇ ਅੱਜ ਵੀ ਨਹੀਂ ਲਾਈਟ ਆਈ ਜੀ, ਤੇ ਬਹੁਤ ਮੀਂਹ ਬਹੁਤ ਤੇਜ਼ ਆ ਗਿਆ ਜੀ। ਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵੱਸਦੇ ਰਹੋ ਜੀ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ। ਆਹ ਦੇਖੋ ਜੀ ਘਰ 'ਚ ਕਿੰਨੇ ਬਾਹਰੋਂ ਲਿਫਾਫੇ ਵਗੈਰਾ ਬਹੁਤ ਆ ਗਏ ਜੀ, ਬਹੁਤ ਗੰਦ ਪੈ ਗਿਆ ਜੀ।